ਦੋਸਤੋ, ਕਣਕ ਦੀ ਕਟਾਈ ਖਤਮ ਹੁੰਦਿਆਂ ਹੀ ਲੀਡਰਾਂ ਨੇ ਪਿੰਡਾਂ ਵੱਲ ਹੁਣ ਰੁਖ ਕਰ ਲਿਆ ਹੈ ਤੇ ਆਮ ਆਦਮੀ ਪਾਰਟੀ ਦੇ ਜਲੰਧਰ ਤੋਂ ਉਮੀਦਵਾਰ ਨੇ ਪਵਨ ਕੁਮਾਰ ਟੀਨੂ। ਪਵਨ ਕੁਮਾਰ ਟੀਨੂ ਦੀ ਚੋਣ ਕੰਪੇਨ ਨੂੰ ਹਲਕਾ ਨਕੋਦਰ ਵਿੱਚ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੇ ਪੂਰੀ ਤਰ੍ਹਾਂ ਭਖਾਇਆ ਹੋਇਆ ਹੈ ਤੇ ਉਹ ਲਗਾਤਾਰ ਪਿੰਡਾਂ ਵਿੱਚ ਆ ਰਹੇ ਨੇ, ਜਿੱਥੇ ਲੋਕਾਂ ਨੂੰ ਵੋਟ ਪਾਉਣ ਲਈ ਅਪੀਲ ਕਰ ਰਹੇ ਨੇ, ਉੱਥੇ ਬੀਬੀ ਮਾਨ ਵੱਲੋਂ ਪਾਰਟੀ ਦੇ ਵਿੱਚ ਲਗਾਤਾਰ ਸ਼ਮੂਲੀਅਤ ਵੀ ਕਰਵਾਈ ਜਾ ਰਹੀ ਹੈ। ਤੇ ਆਓ ਤੁਹਾਨੂੰ ਜ਼ਿਕਰ ਕਰ ਲੈਂਦੇ ਹਾਂ ਕਿ ਹਲਕਾ ਨਕੋਦਰ ਅਧੀਨ ਬਲਾਕ ਨੂਰਮਹਿਲ ਦੇ ਪਿੰਡਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਜਿਵੇਂ ਪਿਛਲੇ ਦਿਨਾਂ 'ਚ ਮੁਆਈ ਔਜਲਾ ਪਿੰਡ ਵਿੱਚ ਸ਼ਮੂਲੀਅਤ ਕਰਵਾਈ, ਅੱਜ ਬਿਲਗਾ ਦੇ ਪੱਤੀ ਭੱਟੀ ਵਿੱਚ ਕੂਚਗਰਾਂ ਵਾਲੇ ਮੁਹੱਲੇ ਦੇ ਵਿੱਚ ਵੀ ਸ਼ਮੂਲੀਅਤ ਹੋਈ ਹੈ ਤੇ ਇਸੇ ਤਰ੍ਹਾਂ ਪੱਤੀ ਪੱਟੀ ਦੇ ਸ਼ਾਮਪੁਰੀ ਵਾਲੀ ਸਾਈਡ 'ਤੇ ਵੀ ਖੂਹਾਂ ਦੇ ਉੱਤੇ ਸ਼ਮੂਲੀਅਤ ਕਰਾਉਣ ਦਾ ਸਾਡੇ ਕੋਲ ਸਮਾਚਾਰ ਪਹੁੰਚਿਆ ਹੈ। ਤੇ ਆਓ ਤੁਹਾਨੂੰ ਇਹ ਪਿੰਡ ਉਪਲਾਂ ਦੀ ਤਸਵੀਰ ਸਾਹਮਣੇ ਜਿਹੜੀ ਵੀਡੀਓ ਕਲਿੱਪ ਦੇਖ ਰਹੇ ਹੋ ਤੇ ਇਹ ਪੱਤੀ ਪੱਟੀ ਦੇ ਵਿੱਚ ਕੂਚਗਰਾਂ ਵਾਲੇ ਮਹੱਲੇ ਵਾਲੀ ਗਲੀ ਵਿੱਚ ਸ਼ਮੂਲੀਅਤ ਹੋ ਰਹੀ ਹੈ, ਜਿਸ ਤੋਂ ਤੁਹਾਨੂੰ ਲਗਾਤਾਰ ਦੇਖਣ ਨੂੰ ਮਿਲੂਗਾ, ਜਿੱਥੇ ਮਰਦ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ, ਉੱਥੇ ਔਰਤਾਂ ਵੀ ਬਰਾਬਰ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੀ ਜਿਹੜੀ ਸਾਹਮਣੇ ਦਿਸ ਰਹੀ ਹੈ ਸਥਿਤੀ। ਤੁਸੀਂ ਦੇਖ ਕੇ ਹੈਰਾਨ ਹੋਵੋਗੇ ਕਿ ਪਿਛਲੇ ਸਮੇਂ ਵਿੱਚ ਇੱਕ ਤੋਂ ਦੂਸਰੀ, ਦੂਸਰੀ ਤੋਂ ਤੀਸਰੀ ਪਾਰਟੀ ਦੇ ਵਿੱਚ ਜਿਵੇਂ ਆਮ ਲੋਕ ਸ਼ਮੂਲੀਅਤ ਕਰਦੇ ਨੇ, ਖਾਸ ਕਰਕੇ ਮਨੁੱਖ, ਪਰ ਇਸ ਵਾਰ ਔਰਤਾਂ ਦੀ ਗਿਣਤੀ ਪਿਛਲੇ ਸਮੇਂ ਦੇ ਮੁਕਾਬਲੇ ਵੱਧ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਸ਼ਮੂਲੀਅਤ ਦੇ ਵਿੱਚ ਜਿੱਥੇ ਮਰਦਾਂ ਨੇ ਪਾਰਟੀ ਬਦਲੀ ਹੈ, ਉੱਥੇ ਔਰਤਾਂ ਵੀ ਤੁਸੀਂ ਦੇਖ ਰਹੇ ਹੋ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ। ਇਸੇ ਤਰ੍ਹਾਂ ਪਿੰਡ ਉਪਲਾਂ ਵਿੱਚ ਵੀ ਇਹ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਵਿਅਕਤੀਆਂ ਨੇ, ਮਰਦਾਂ ਨੇ ਸ਼ਮੂਲੀਅਤ ਕੀਤੀ ਆਮ ਆਦਮੀ ਪਾਰਟੀ ਵਿੱਚ, ਉੱਥੇ ਤੁਸੀਂ ਔਰਤਾਂ ਨੂੰ ਵੀ ਦੇਖ ਰਹੇ ਆ, ਔਰਤਾਂ ਨੇ ਵੀ ਪਾਰਟੀ ਬਦਲੀ ਹੈ। ਪਿਛਲੇ ਦਿਨਾਂ ਵਿੱਚ ਜਿਵੇਂ ਪੰਜਾਬ ਦੇ ਵਿੱਚ ਲੀਡਰ ਇੱਕ ਪਾਰਟੀ ਤੋਂ ਦੂਸਰੀ ਪਾਰਟੀ ਵਿੱਚ ਜਾ ਰਹੇ ਸੀ ਤੇ ਹੁਣ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਹੇਠਲੇ ਪੱਧਰ 'ਤੇ ਲੋਕਾਂ ਵੱਲੋਂ ਵੀ ਪਾਰਟੀ ਜਿਹੜੀ ਬਦਲੀ ਜਾ ਰਹੀ ਹੈ। ਤੁਸੀਂ ਸਾਹਮਣੇ ਵੇਖ ਰਹੇ ਹੋ ਇਹ ਦ੍ਰਿਸ਼ ਨੇ ਬਿਲਗੇ ਦੇ, ਪੱਤੀ ਪੱਟੀ ਦੇ ਦ੍ਰਿਸ਼ ਨੇ। ਬਿਲਗੇ ਦੇ ਵਿੱਚ ਭਾਵੇਂ ਹੁਣ ਤੱਕ ਕਾਂਗਰਸ ਵੀ ਆਪਣੇ ਜਿਹੜਾ ਆ ਉਹ ਉਮੀਦਵਾਰ ਨੂੰ ਲੈ ਕੇ ਮੀਟਿੰਗਾਂ ਕਰ ਗਏ ਨੇ, ਅਕਾਲੀ ਦਲ ਹਜੇ ਪਿੱਛੇ ਚੱਲ ਰਿਹਾ ਹੈ ਤੇ ਜਦੋਂ ਕਿ ਆਮ ਆਦਮੀ ਪਾਰਟੀ ਦੀ ਤੁਸੀਂ ਸਾਹਮਣੇ ਇਹ ਦੇਖ ਰਹੇ ਹੋ, ਮੀਟਿੰਗ ਉਪਰੰਤ ਇੱਥੇ ਆਮ ਆਦਮੀ ਪਾਰਟੀ ਵਿੱਚ ਜਿਹੜੀ ਲੋਕਾਂ ਨੇ ਸ਼ਮੂਲੀਅਤ ਕੀਤੀ ਆ। ਬੀਬੀ ਇੰਦਰਜੀਤ ਕੌਰ ਮਾਨ, ਤੁਸੀਂ ਦੇਖ ਸਕਦੇ ਹੋ ਕਿ ਪਾਰਟੀ ਵਿੱਚ ਸ਼ਾਮਲ ਹੋਣ ਵਾਲਿਆਂ ਦਾ ਸਨਮਾਨ ਕਰ ਰਹੇ ਨੇ, ਸਵਾਗਤ ਕਰ ਰਹੇ ਨੇ। ਤੇ ਦੋਸਤੋ, ਆਓ ਤੁਹਾਨੂੰ ਇਸ ਮੌਕੇ ਤੇ ਇਹ ਵੀਡੀਓ ਕਲਿੱਪ ਦੇ ਵਿੱਚ ਵੀ ਜਿਹੜੀ ਕੀ ਕਿਹਾ ਜਾ ਰਿਹਾ, ਉਹ ਵੀ ਸੁਣਾ ਦਿੰਦੇ ਹਾਂ।
ਕਾਲਾ ਚੱਕਾ ਨਾਲ। ਰਿੰਕੂ ਭਾਜੀ, ਬਿੰਦਾ, ਦੀਪਾ ਭਾਜੀ, ਸੰਜੀਵ ਭਾਜੀ, ਸੋਨੂ।
ਬੱਚੇ ਲੋਕਾਂ ਦੇ ਪਿੰਡਾਂ 'ਚ ਫੈਕਟਰੀਆਂ ਬਣੀਆਂ, ਸਾਡੇ ਬੱਚੇ ਲੋਕਾਂ ਦੇ ਬਾਹਰ ਕਰਦੇ ਹਨਾ।
ਰਾਣਾ ਭਾਜੀ, ਕਾਲਾ ਸੋਨੂ ਭਾਜੀ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮੈਡਮ ਇੰਦਰਜੀਤ ਕੌਰ ਮਾਨ ਜਿੰਦਾਬਾਦ! ਮੈਡਮ ਇੰਦਰਜੀਤ ਕੌਰ ਮਾਨ ਜਿੰਦਾਬਾਦ!
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।